ਕੇਂਦਰ ਸਰਕਾਰ ਦੇ ਦੁਆਰਾ ਪਾਸ ਕੀਤੇ ਗਏ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੇ ਲਈ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਇਸ ਸੰਘਰਸ਼ ਦੇ ਦੌਰਾਨ ਦਿੱਲੀ ਦੀਆਂ ਬਰੂਹਾਂ ਤੇ ਅਨੇਕਾਂ ਹੀ ਕਿਸਾਨ ਸ਼ਹੀਦੀ ਪਾ ਗਏ ਸੀ। ਦਿੱਲੀ ਦੀਆਂ ਬਰੂਹਾਂ ਤੇ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਪੀੜਿਤ ਪਰਿਵਾਰਾਂ ਦੇ ਮੈਂਬਰਾਂ ਨੂੰ 5 ਲੱਖ ਰੁਪਏ ਅਤੇ ਇੱਕ ਸਰਕਾਰੀ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜਿਸ ਦੇ ਤਹਿਤ nabha ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ 15 ਕਿਸਾਨ ਸ਼ਹੀਦ ਹੋਏ ਸੀ ਅਤੇ ਅੱਜ ਦੋ ਸ਼ਹੀਦ ਪਰਿਵਾਰਾਂ ਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਹਲਕਾ ਵਿਧਾਇਕ sadhu singh dharamsot ਅਤੇ ਸਾਬਕਾ ਕੈਬਨਿਟ ਮੰਤਰੀ ਦੇ ਸਪੁੱਤਰ ਹਰਪ੍ਰੀਤ ਸਿੰਘ ਦੇ ਵੱਲੋਂ ਦਿੱਤੇ ਗਏ। ਇਸ ਮੌਕੇ ਤੇ ਪੀੜਿਤ ਪਰਿਵਾਰਾਂ ਦੇ ਮੈਂਬਰਾਂ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ, ਉਸ ਨੂੰ ਪੂਰਾ ਕਰਨ ਤੇ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਦਿੱਤੇ ਨੇ। ਇਸ ਮੌਕੇ ਤੇ ਉਹਨਾਂ ਦੇ ਨਾਲ ਨਾਇਬ ਤਹਿਸੀਲਦਾਰ ਕਰਮਜੀਤ ਸਿੰਘ ਖੱਟੜਾ ਅਤੇ ਹਲਕਾ ਵਿਧਾਇਕ ਧਰਮਸੋਤ ਦੇ ਸਿਆਸੀ ਸਲਾਹਕਾਰ ਚਰਨਜੀਤ ਸਿੰਘ ਬਾਤਿਸ਼ ਵੀ ਮੌਜੂਦ ਰਹੇ।
ਜਿਹੜੇ ਆਪਣੇ ਕਿਸਾਨ ਭਰਾ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਯੋਗਤਾ ਦੇ ਹਿਸਾਬ ਨਾਲ ਅੱਜ ਨੌਕਰੀ ਦਿੱਤੀ ਗਈ ਆ ਅਤੇ ਇੱਕ ਪਿੰਡ ਥੂਹੀ ਅਤੇ ਇੱਕ ਖੇੜੀ ਜੱਟਾਂ ਦੇ ਦੋ ਸੀਗੇ ਅੱਜ ਲੈਟਰ ਉਹ ਉਹਨਾਂ ਨੂੰ ਦਿੱਤੇ ਨੇ ਨੌਕਰੀ ਦੇ, ਅਤੇ ਜੋ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਉਹ ਉਹਨਾਂ ਨੂੰ ਨੌਕਰੀ ਯੋਗ ਦੇ ਹਿਸਾਬ ਨਾਲ ਦਿੱਤੀ ਗਈ ਹੈ।
ਸਿੰਘ ਜੀ।
ਸਿੰਘ ਜੀ, ਸਰਕਾਰ ਨੇ ਜਿਹੜਾ ਤੁਹਾਨੂੰ ਅੱਜ ਨਿਯੁਕਤੀ ਪੱਤਰ ਦਿੱਤਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਹਾਂਜੀ, ਸਰਕਾਰ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ। ਅਸੀਂ ਬਹੁਤ ਧੰਨਵਾਦੀ ਹਾਂ sadhu singh dharamsot ਦੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਹਾਡਾ ਬੇਟਾ ਸੀ ਪੰਜਾਬ ਵਿੱਚ ਸਾਰਿਆਂ ਨਾਲੋਂ ਘੱਟ ਉਮਰ ਸੀ, ਸ਼ਾਇਦ 19 ਸਾਲਾਂ ਦਾ ਸੀ, ਤੁਹਾਡਾ ਉਹੀ ਸਹਾਰਾ ਸੀ, ਤੁਹਾਨੂੰ ਲੱਗਦਾ ਵੀ ਸਰਕਾਰ ਨੇ ਹੁਣ ਬਾਂਹ ਵੀ ਫੜੀ ਹੈ ਤੁਹਾਡੀ?
ਹਾਂਜੀ, ਸਰਕਾਰ ਨੇ ਬਹੁਤ ਵਧੀਆ ਮਦਦ ਕੀਤੀ ਹੈ। ਪਹਿਲਾਂ ਪੈਸੇ ਵੀ ਦਿੱਤੇ ਨੇ 5 ਲੱਖ ਰੁਪਈਆ। ਧਰਮਸੋਤ ਸਿੰਘ ਜੀ ਆਪ ਜਾ ਕੇ ਦਾਨ ਕਰਕੇ ਆਏ ਸੀ ਮਹਾਰਾਣੀ ਨੇ ਸਭ ਨੂੰ ਨਾਲ ਲੈ ਕੇ। ਸਰਕਾਰ ਨੇ ਬਹੁਤ ਵਧੀਆ ਮਦਦ ਕੀਤੀ।
ਹਾਂਜੀ, ਅਸੀਂ ਪੰਜਾਬ ਸਰਕਾਰ ਦੇ ਬਹੁਤ ਜ਼ਿਆਦਾ ਧੰਨਵਾਦ ਹਾਂ ਅਤੇ ਸਾਡੇ ਹਲਕੇ ਦੇ ਮੰਤਰੀ ਸਰਦਾਰ sadhu singh dharamsot ਜੀ ਦੇ ਬਹੁਤ ਧੰਨਵਾਦ ਹਾਂ ਅਤੇ ਸਰਕਾਰ ਨੇ ਜੋ ਸਾਡੇ 'ਤੇ ਮਤਲਬ ਕਿ ਉਹਦੇ ਡੈਡੀ ਦਾ ਮੁੱਲ ਪਾਇਆ, ਜੋ ਸ਼ਹੀਦ ਹੋ ਗਏ ਤੇ ਉਹਨਾਂ ਲਈ ਅਸੀਂ ਬਹੁਤ ਬਹੁਤ ਧੰਨਵਾਦ।
ਡੈਡੀ ਕਿੱਥੇ ਸ਼ਹੀਦ ਹੋ ਗਏ ਤੁਹਾਡੇ?
ਆਪਣੇ ਸਿੰਘੂ ਬਾਰਡਰ ਜੀ, ਕਿਸਾਨੀ ਮੋਰਚੇ।
ਕਿੰਨੇ ਟਾਈਮ ਤੋਂ ਉੱਥੇ ਸੀ?
ਉਹ ਜੀ ਲਗਾਤਾਰ ਹੀ 5-6 ਵਾਰੀ ਜਾਂਦੇ ਰਹਿੰਦੇ ਸੀ ਅਤੇ 6-7 ਮਹੀਨਿਆਂ ਤੋਂ ਉੱਥੇ ਤੀ ਜੀ, ਆ ਜਾਂਦੇ ਤੇ ਫਿਰ ਵਗ ਜਾਂਦੇ ਸੀ।
ਕਿਸ ਤਰ੍ਹਾਂ ਹੋਏ ਸੀ ਉਹ?
ਉਹਨਾਂ ਨੂੰ ਉੱਥੇ ਅਟੈਕ ਹੋ ਗਿਆ ਸੀ ਜੀ।
ਜੋ ਸਰਕਾਰ ਨੇ ਕਿਹਾ ਸੀਗਾ 5 ਲੱਖ ਰੁਪਏ ਦੇ ਘਰ ਘਰ ਨੌਕਰੀ, ਉਹ ਵਾਅਦਾ ਪੂਰਾ?
ਹਾਂਜੀ ਹਾਂ, 5 ਲੱਖ ਰੁਪਈਆ ਵੀ ਮਿਲ ਗਿਆ ਅਤੇ ਨੌਕਰੀ ਮਿਲ ਗਈ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਕੁ ਜਿਹੜੇ ਇੱਥੇ ਸ਼ਹੀਦ ਹੋਏ ਤੇ ਕਿਸਾਨ, ਕਿੰਨੇ ਨਿਯੁਕਤੀ ਪੱਤਰ ਦਿੱਤਾ ਗਿਆ ਹੈ?
ਨਿਯੁਕਤੀ ਪੱਤਰ ਜੀ ਸਾਡੇ ਕੋਲ ਹੁਣ ਤਿੰਨ ਨਿਯੁਕਤੀ ਪੱਤਰ ਆਏ ਨੇ ਜੀ। ਇੱਕ ਤਾਂ ਪਿੰਡ ਲਲੌਡੇ ਦਾ ਸੀ, ਉਹ ਦਿਹਾਤੀ ਇੰਚਾਰਜ ਨੇ ਦਿੱਤਾ ਜੀ। ਦੋ ਇਹ ਨਿਯੁਕਤੀ ਪੱਤਰ ਆਏ ਨੇ, ਇੱਕ ਪਿੰਡ ਥੂਹੀ ਦਾ ਜੀ, ਇੱਕ ਪਿੰਡ ਦਿੱਤੂਪੁਰ ਜੱਟਾਂ ਦਾ ਆਇਆ ਅਤੇ ਹੁਣ ਸ਼ੁਰੂ ਹੋਏ ਨੇ, ਬਾਕੀ ਫਾਈਲਾਂ ਸਾਡੀਆਂ ਚੱਲ ਰਹੀਆਂ ਨੇ। ਜਲਦੀ ਹੀ ਜਿਹੜੇ ਬਾਕੀ ਨੇ ਉਹ ਜਲਦ ਹੀ ਪੰਜਾਬ ਸਰਕਾਰ ਨਿਯੁਕਤੀ ਪੱਤਰ ਦੇਵੇਗੀ।
nabha ਬਲਾਕ ਦੇ ਕਿੰਨੇ ਕੁ ਸ਼ਹੀਦ ਨੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣਗੇ?
nabha ਬਲਾਕ ਦੇ ਘੱਟੋ ਘੱਟ 15 ਹੈਗੇ ਜੀ।
ਕਿੰਨੇ ਕੁ ਨੂੰ ਦੇ ਦਿੱਤੇ ਗਏ ਤੇ ਕਿੰਨੇ?
ਹੁਣ ਸ਼ੁਰੂ ਹੋਇਆ ਜੀ, ਆਪਣੇ ਤਿੰਨ ਨਿਯੁਕਤੀ ਪੱਤਰ ਸਾਡੇ ਕੋਲ ਆ ਗਏ ਜੀ, ਬਾਕੀ ਹੁਣ ਤਿਆਰੀ ਹੈ ਜੀ। ਇਹਨਾਂ ਨੂੰ ਯੋਗਤਾ ਦੇ ਹਿਸਾਬ ਨਾਲ ਜਿਵੇਂ ਡਿਜ਼ਰਵ ਕਰਦੇ ਸੀਗੇ, ਹੁਣ ਇਹਨਾਂ ਨੂੰ ਚੌਥੇ ਦਰਜੇ ਦੇ ਵਿੱਚ ਦਿੱਤੀ ਗਈ ਹੈ ਨੌਕਰੀ। ਇੱਕ ਨੂੰ ਤਾਂ ਡੀਸੀ ਆਫਿਸ ਦੇ ਵਿੱਚ ਨੌਕਰੀ ਦਿੱਤੀ ਹੈ, ਇੱਕ ਨੂੰ ਖੇਤੀਬਾੜੀ ਵਿਭਾਗ 'ਚ ਨੌਕਰੀ ਦਿੱਤੀ ਗਈ ਹੈ ਜੀ। ਤੇ ਉਹ ਕਿਸਾਨ ਉੱਥੇ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇਗੇ। ਉੱਥੇ ਜੋ ਇਹਨਾਂ ਨੇ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ 5-5 ਲੱਖ ਰੁਪਈਆ, ਅਸੀਂ ਸਾਰੇ ਘਰਾਂ 'ਚ ਚੈੱਕ ਦੇ ਕੇ ਆਏ ਜੀ। ਹੁਣ ਇਹ ਉਹੀ ਵਾਅਦੇ ਦੇ ਹਿਸਾਬ ਨਾਲ ਜੋ ਇਹਨਾਂ ਨੂੰ ਨੌਕਰੀ ਦਾ ਵਾਅਦਾ ਪੰਜਾਬ ਸਰਕਾਰ ਨੇ ਕੀਤਾ ਸੀਗਾ, ਉਹ ਅੱਜ ਅਸੀਂ ਨਿਯੁਕਤੀ ਪੱਤਰ sadhu singh dharamsot ਦੇ ਬੇਟਾ ਜੀ ਆਏ ਨੇ ਹਰਪ੍ਰੀਤ ਜੀ, ਉਹਦੇ ਦੀ ਰਹਿਨੁਮਾਈ ਹੇਠ ਇਹਨਾਂ ਨੂੰ ਸਾਰਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ।
ਕਿਸਾਨ ਸ਼ਹੀਦ ਹੋ ਗਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਪੰਜਾਬ ਸਰਕਾਰ ਵੱਲੋਂ ਜੋ ਵਾਅਦਾ ਕੀਤਾ ਗਿਆ ਸੀ ਉਹ।
ਸੋ ਸਤਿਕਾਰਯੋਗ ਸਰਦਾਰ ਸਾਧੂ ਸਿੰਘ ਜੀ ਧਰਮਸੋਤ, ਕੈਬਨਿਟ ਮੰਤਰੀ ਸਾਹਿਬ, ਉਹਨਾਂ ਦੇ ਨਾਲ ਸਾਰੇ ਸ਼ਹੀਦ ਪਰਿਵਾਰਾਂ ਦੇ ਵਿੱਚ ਜਾਣ ਦਾ ਉਦੋਂ ਮੌਕਾ ਮਿਲਿਆ। 5-5 ਲੱਖ ਰੁਪਈਆ ਵੀ ਉਸ ਪਰਿਵਾਰਾਂ ਨੂੰ ਦਿੱਤਾ ਪੰਜਾਬ ਸਰਕਾਰ ਵੱਲੋਂ। ਅਤੇ ਅੱਜ ਸਾਡੇ ਜਿਹੜੇ ਨੇ ਨਾਭੇ ਹਲਕੇ ਦੇ ਦੋ ਜਿਹੜੇ ਨੁਮਾਇੰਦਗੀ ਪੱਤਰ ਨੇ, ਨਿਯੁਕਤੀ ਪੱਤਰ ਨੇ, ਉਹਨਾਂ ਦੇ ਪਿਆਰੇ ਬੇਟੇ ਹਰਪ੍ਰੀਤ ਧਰਮਸੋਤ ਜੀ ਲੱਕੀ ਜੀ, ਨਾਲ ਸਾਡੇ ਚੇਅਰਮੈਨ ਸਾਹਿਬ ਸਰਦਾਰ ਜਗਜੀਤ ਸਿੰਘ ਦਰਦੀ ਜੀ, ਚੇਅਰਮੈਨ ਮਾਰਕੀਟ ਕਮੇਟੀ, ਪਿੱਛੇ ਮਾਨ ਭੋਜੋ ਮਾਜਰੀ ਚੇਅਰਮੈਨ ਜਿਹੜੇ ਸਾਡੇ ਬਲਾਕ ਸੰਮਤੀ ਦੇ ਨੇ, ਉਹਨਾਂ ਦੀ ਇਹ ਸਾਰਿਆਂ ਦੇ ਕਰ ਕਮਲਾਂ ਦੇ ਨਾਲ ਅਸੀਂ ਦਿੱਤੇ ਨੇ, ਕਿਉਂਕਿ ਜੋ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਉਹ ਪੂਰਾ ਹੋ ਰਿਹਾ। ਹੋਰ ਵੀ ਜਿਹੜੇ ਪਰਿਵਾਰ ਨੇ ਜਿਵੇਂ ਜਿਵੇਂ ਸ਼ਹੀਦ ਹੋਏ ਨੇ, ਉਵੇਂ ਉਵੇਂ ਸਾਰਿਆਂ ਦੇ ਬਣ ਕੇ ਕਾਗਜ਼ ਪੱਤਰ ਗਏ ਹੋਏ ਨੇ, ਸਾਰਿਆਂ ਨੂੰ ਇਹ ਜਿਹੜੀ ਨੌਕਰੀ ਹੈ ਉਹ ਦਿੱਤੀ ਜਾਊਗੀ।
Nabha ਤੋਂ ਸੁਖਚੈਨ ਸਿੰਘ ਲੋਬਾਨਾ ਦੀ ਰਿਪੋਰਟ।